ਵਾਹਿਗੁਰੂ ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਬ ਲਗ ਦੁਨੀਆ ਰਹੀਏ ਨਾਨਕ, ਕਿਸ ਸੁਣੀਏ ਕਿਸ ਕਹੀਐ। ਭਾਲ ਰਹੇ ਹਮ ਰਹਿਣ ਨ ਪਾਇਆ, ਜੀਵਤਿਆਂ ਮਰ ਰਹੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੇ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਲ, ਜਿਨ ਜਿਹਵਾ ਦਿੱਤੀ ਬੋਲੇ ਤਾ।
ਜਿਨ ਮਨ ਰਾਖਿਆ ਅਗਨੀ ਪਾਏ, ਵਾਚੇ ਭਵਨ ਆਖੇ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਰ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੂੰਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਚਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਕਰਮ ਮਿਲੈ ਆਖਣ ਤੇਰਾ ਨਾਉ, ਚਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲੁਕਾਈ ਤੇ ਮੁਕਤੀ ਦਾਤਾ, ਗਿਆਨ ਦਾਤਾ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਸੰਧਿਆ ਵੇਲੇ ਦੀਆਂ ਘੜੀਆਂ ਨੂੰ ਸਫਲਾ ਕਰਦੇ ਹੋਏ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪਜੀ ਸਾਹਿਬ ਦੀ ਪੱਚੀ ਨੰਬਰ ਪੌੜੀ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਦੇ ਅੰਦਰ ਨਿਰੰਕਾਰ ਵਾਹਿਗੁਰੂ ਦੀ ਸਿਫਤੋ ਸਲਾਹ, ਉਹਦੀ ਰਜ਼ਾ ਦੇ ਵਿੱਚ ਚੱਲਣ ਦਾ ਸਿਧਾਂਤ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੀ ਜਾਚ ਸਿਖਾਈ ਹੈ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਬਹੁਤਾ ਕਰਮ ਲਿਖਿਆ ਨਾ ਜਾਏ। ਕਰਮ ਦਾ ਅਰਥ ਹੈ ਬਖਸ਼ਿਸ਼, ਰਹਿਮਤ। ਤਿਲ ਕਹਿੰਦੇ ਨੇ ਤਿਲ ਜਿਤਨੀ, ਬਿਲਕੁਲ ਥੋੜੀ ਜਿਹੀ, ਤਮਾਏ ਲਾਲਚ।
ਕਹਿੰਦੇ ਪਰਮਾਤਮਾ ਹਰੇਕ ਮਨੁੱਖ ਦੇ ਉੱਪਰ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਪਰ ਉਹ ਰਹਿਮਤ ਲਾਲਚ ਰੱਖ ਕੇ ਨਹੀਂ ਕਰਦਾ। ਦੁਨੀਆ ਦੇ ਅੰਦਰ ਆਪਾਂ ਜਦੋਂ ਵੀ ਕਿਸੇ ਦਾ ਕੋਈ ਕੰਮ ਕਰਦੇ ਹਾਂ, ਉਹਦੇ ਵਿੱਚ ਆਪਣਾ ਸਵਾਰਥ ਜ਼ਰੂਰ ਹੁੰਦਾ ਹੈ ਕਿ ਜੇ ਮੈਂ ਪੜ੍ਹਾਈ ਕਰ ਰਿਹਾ ਤੇ ਪੜ੍ਹਾਈ ਤੋਂ ਬਾਅਦ ਨੌਕਰੀ ਮਿਲੇਗੀ, ਜੇ ਮੈਂ ਕਿਸੇ ਦਾ ਭਲਾ ਕਰ ਰਿਹਾ ਤੇ ਮੈਨੂੰ ਤਾਰੀਫ ਮਿਲੇਗੀ। ਪਰ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਨੂੰ ਐਸਾ ਕੋਈ ਵੀ ਲਾਲਚ ਨਹੀਂ ਕਿ ਮੈਂ ਦੁਨੀਆ ਦਾ ਭਲਾ ਕਰ ਰਿਹਾ, ਦੁਨੀਆ ਨੂੰ ਸਵਾਸ ਦੇ ਰਿਹਾ, ਦੁਨੀਆ ਨੂੰ ਖਾਣ ਪੀਣ ਵਾਸਤੇ ਵਸਤੂਆਂ ਦੇ ਰਿਹਾ ਤੇ ਮੈਨੂੰ ਕੋਈ ਬੱਲੇ ਬੱਲੇ ਕਵੇ ਤੇ ਤਾਂ ਮੈਂ ਉਹਨਾਂ ਨੂੰ ਦਵਾਂ। ਕਹਿੰਦੇ ਇਹੋ ਜਿਹਾ ਲਾਲਚ ਕੋਈ ਨਹੀਂ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਦਾਤਾ ਬਹੁਤ ਵੱਡਾ ਹੈ, ਪਰਮਾਤਮਾ ਨਾਲੋਂ ਵੱਡਾ ਕੋਈ ਦਾਤਾ ਹੈ ਨਹੀਂ। ਦੁਨੀਆ ਦੇ ਨਿੱਕੇ ਨਿੱਕੇ ਦਾਤੇ ਆਪਣੇ ਆਪ ਨੂੰ ਹੰਕਾਰ ਵਿੱਚ ਲਿਆ ਕੇ ਜਤਾਉਣ ਲੱਗ ਜਾਂਦੇ ਨੇ ਕਿ ਮੈਂ ਬਹੁਤ ਵੱਡਾ ਦਾਤਾ। ਪਰ ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਉਹ ਤਾਂ ਨਿੱਕੀਆਂ ਨਿੱਕੀਆਂ ਖੇਡਾਂ ਖਿਡਾ ਰਿਹਾ ਹੈ ਸਾਡੇ ਕੋਲੋਂ ਤੇ ਅਸੀਂ ਉਹਦੀਆਂ ਖੇਡਾਂ ਦੇ ਵਿੱਚ ਲੱਗ ਕੇ ਉਹਨੂੰ ਹੀ ਭੁਲਾ ਦਿੰਦੇ ਹਾਂ। ਜਿੱਦਣ ਕਿਸੇ ਚੀਜ਼ ਦੀ ਲੋੜ ਹੈ ਅਸੀਂ ਸਿਮਰਨ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਪਰ ਜਿਸ ਦਿਨ ਉਹ ਵਸਤੂ ਮਿਲ ਜਾਵੇ ਫਿਰ ਪ੍ਰਾਰਥਨਾ ਭੁੱਲ ਜਾਂਦੀ ਹੈ, ਸਿਮਰਨ ਭੁੱਲ ਜਾਂਦਾ ਹੈ। ਤੇ ਸਾਹਿਬ ਜੀ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰ। ਦਾਤ ਚੰਗੀ ਲੱਗਣ ਲੱਗ ਪਈ ਤੇ ਦਾਤਾਰ ਪਿਤਾ ਭੁੱਲ ਗਿਆ। ਜਿਵੇਂ ਬੱਚੇ ਨੇ, ਬੱਚਿਆਂ ਨੂੰ ਜਨਮ ਦਿੱਤਾ, ਪਾਲਿਆ, ਵੱਡਾ ਕੀਤਾ ਤੇ ਵੱਡੇ ਹੋ ਕੇ ਮਾਂ ਪਿਓ ਨੂੰ ਭੁੱਲ ਜਾਂਦੇ ਨੇ, ਕਹਿੰਦੇ ਤੁਸੀਂ ਕੌਣ, ਸਾਡੇ ਵਾਸਤੇ ਤੁਸੀਂ ਕੀ ਕੀਤਾ। ਹੁਣ ਜਦੋਂ ਇਦਾਂ ਜਤਾਉਣ ਲੱਗ ਜਾਂਦੇ ਨੇ, ਸਮਝ ਲਓ ਕਿ ਦਾਤੇ ਨੂੰ ਭੁੱਲ ਗਏ। ਇਹ ਭੁੱਲ ਹੀ ਗਏ ਕਿ ਜੇ ਇਹ ਨਾ ਹੁੰਦੇ ਤੇ ਅਸੀਂ ਕਿੱਦਾਂ ਹੁੰਦੇ, ਪਰ ਭੁੱਲ ਜਾਂਦੇ ਨੇ। ਇਦਾਂ ਹੀ ਪਰਮਾਤਮਾ ਦਾਤਾਂ ਦਿੰਦਾ ਹੈ ਤੇ ਦਾਤਾਂ ਲੈ ਕੇ ਮਨੁੱਖ ਉਹਦੇ ਕੋਲ ਉਹਨੂੰ ਭੁੱਲ ਜਾਂਦੇ ਨੇ ਤੇ ਫਿਰ ਦੁਖੀ ਹੁੰਦੇ ਨੇ। ਇਸੇ ਕਰਕੇ ਭਗਤ ਰਵਿਦਾਸ ਜੀ ਨੇ ਕਹਿ ਦਿੱਤਾ, ਕਹਿੰਦੇ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵਤ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕਹਿੰਦੇ ਆ ਮਨੁੱਖ ਮਿੱਟੀ ਦਾ ਪੁਤਲਾ ਏ ਤੇ ਕਿੰਨੇ ਨਾਟਕ ਕਰਦਾ ਏ, ਦੇਖਦਾ ਏ, ਬੋਲਦਾ ਏ ਤੇ ਦੌੜਿਆ ਹੀ ਫਿਰਦਾ ਏ। ਤੇ ਜਦੋਂ ਕੁਝ ਪ੍ਰਾਪਤ ਹੁੰਦਾ ਏ ਉਦੋਂ ਹੰਕਾਰ ਕਰਦਾ, ਕਹਿੰਦਾ ਮੇਰੀ ਮਿਹਨਤ, ਮੈਂ ਆਪਣੇ ਮਿਹਨਤ ਦੇ ਨਾਲ ਇਹ ਕੁਝ ਪ੍ਰਾਪਤ ਕੀਤਾ ਏ। ਪਰ ਜਦੋਂ ਉਹ ਚੀਜ਼ ਛੁੱਟ ਜਾਵੇ ਫਿਰ ਰੋਣ ਲੱਗ ਜਾਂਦਾ ਏ, ਕਹਿੰਦਾ ਰੱਬ ਨੇ ਮੇਰੇ ਤੋਂ ਖੋਹ ਲਈ, ਪਰਮਾਤਮਾ ਨੇ ਮੇਰੇ ਕੋਲੋਂ ਖੋਹ ਲਈ। ਪਾਤਸ਼ਾਹ ਕਹਿੰਦੇ ਦੇਣ ਵਾਲਾ ਵੀ ਤੇ ਉਹੀ ਸੀ, ਜਿਹਨੇ ਦਿੱਤੀ ਸੀ ਦਾਤ ਉਸੇ ਨੇ ਵਾਪਸ ਲੈ ਲਈ। ਜਦੋਂ ਦਿੱਤੀ ਸੀ ਦਾਤ ਉਦੋਂ ਸ਼ੁਕਰਾਨਾ ਨਹੀਂ ਕੀਤਾ, ਤੇ ਜਿੱਦਣ ਖੋਹ ਲਈ ਉਦਣ ਉਹਦੇ ਨਾਲ ਗਿਲਾ ਕਰੀ ਜਾਂਦਾ। ਦੇਨ ਹਰ ਪ੍ਰਭ ਛੋਡ ਕੇ ਲਾਗੇ ਆਣ ਸਵਾਏ, ਨਾਨਕ ਹੁਣ ਛਿਜਈ ਬਿਨ ਨਾਮੇ ਪਤ ਜਾਏ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਦਾਤੇ ਨੂੰ ਛੱਡ ਦਿੱਤਾ ਨਾ, ਜਿਹਨੇ ਦਿੱਤਾ ਏ ਕੁਝ ਉਹਨੂੰ ਭੁਲਾ ਦਿੱਤਾ, ਕਹਿੰਦੇ ਉਹਦਾ ਜਨਮ ਉਹਦੀ ਇੱਜ਼ਤ ਵਿਅਰਥ ਜਾਂਦੀ ਹੈ, ਉਹਨੂੰ ਲਾਭ ਕੋਈ ਨਹੀਂ ਹੁੰਦਾ। ਤੇ ਸਾਹਿਬ ਜੀ ਇੱਥੇ ਕਿਰਪਾ ਕਰਦੇ ਨੇ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਕੇਤੇ ਮੰਗੇ ਜੋਧੇ ਅਪਾਰ। ਕਹਿੰਦੇ ਕਿੰਨੇ ਵੱਡੇ ਵੱਡੇ ਯੋਧੇ ਅਣਗਿਣਤ ਸੂਰਮੇ ਪਰਮਾਤਮਾ ਦੇ ਕੋਲੋਂ ਤਾਕਤ ਮੰਗਦੇ ਨੇ। ਜਿਹੜਾ ਮਨੁੱਖ ਵਿਦਿਆ ਪੜ੍ਹਦਾ ਏ ਉਹ ਵਿਦਿਆ ਦੀ ਦਾਤ ਮੰਗਦਾ ਏ। ਜਿਹੜਾ ਮੈਦਾਨੇ ਜੰਗ ਵਿੱਚ ਲੜਦਾ ਏ ਉਹ ਕਹਿੰਦਾ ਪਰਮਾਤਮਾ ਮੇਰੇ ਸਰੀਰ 'ਚ ਇੰਨੀ ਤਾਕਤ ਪਾ ਦੇ ਕਿ ਮੈਨੂੰ ਦੁਸ਼ਮਣ ਹਰਾ ਨਾ ਸਕੇ, ਮੈਂ ਮੈਦਾਨ ਦੇ ਵਿੱਚ ਜਿੱਤ ਕੇ ਆਵਾਂ। ਤੇ ਪਾਤਸ਼ਾਹ ਕਹਿੰਦੇ ਬੇਅੰਤ ਯੋਧੇ ਉਹਦੇ ਕੋਲੋਂ ਬਲ ਮੰਗਦੇ ਨੇ। ਕੇਤੇ ਮੰਗੇ ਯੋਧੇ ਅਪਾਰ, ਕੇਤਿਆਂ ਗੰਤ ਨਹੀਂ ਵਿਚਾਰ। ਕਹਿੰਦੇ ਉਹਨਾਂ ਦੀ ਵਿਚਾਰ ਵੀ ਨਹੀਂ ਕੀਤੀ ਜਾ ਸਕਦੀ, ਇੰਨੇ ਜਾਣੇ ਸੂਰਮੇ ਪਰਮਾਤਮਾ ਦੇ ਕੋਲੋਂ ਤਾਕਤ ਮੰਗਦੇ ਨੇ। ਤੇ ਹਰ ਕੋਈ ਦਾਤ ਪਰਮਾਤਮਾ ਦੇ ਰਿਹਾ ਹੈ, ਪਰ ਦਾਤਾਂ ਲੈ ਲੈ ਕੇ ਮਨੁੱਖ ਦੀ ਬਿਰਤੀ ਕੈਸੀ ਹੋ ਗਈ, ਕੇਤੇ ਖੱਪ ਤੁਟੇ ਵੇਕਾਰ। ਕਹਿੰਦੇ ਜਦੋਂ ਦਾਤ ਮਿਲੀ ਉਹਦੇ ਨਾਲ ਉਹ ਵਿਕਾਰੀ ਹੋ ਗਿਆ। ਪੈਸਾ ਨਹੀਂ ਸੀ, ਪੈਸਾ ਆ ਗਿਆ। ਪੈਸਾ ਆਉਣ ਤੇ ਉਹਨੂੰ ਚੰਗੇ ਤਰੀਕੇ ਨਾਲ ਵਰਤਣਾ ਸੀ, ਪਰ ਉਹਦੇ ਨਾਲ ਐਸ਼ ਪ੍ਰਸਤੀ ਕਰਨ ਲੱਗ ਗਿਆ, ਨਸ਼ਿਆਂ 'ਚ ਪੈ ਗਿਆ, ਕੁਕਰਮ ਕਰਨ ਲੱਗ ਪਿਆ, ਤੇ ਉਹਨਾਂ ਕੁਕਰਮਾਂ ਕਰਕੇ ਉਹਦਾ ਖਾਤਮਾ ਹੋ ਗਿਆ। ਪਾਤਸ਼ਾਹ ਕਹਿੰਦੇ ਇਹੋ ਜਿਹਾ ਮਨੁੱਖ ਹੈ, ਮਿਲੀਆਂ ਤਾਂ ਦਾਤਾਂ ਸੀ ਵਰਤਣ ਵਾਸਤੇ, ਪਰ ਉਹਨਾਂ ਦਾ ਫਾਇਦਾ ਸਹੀ ਨਹੀਂ ਲੈ ਸਕਿਆ। ਜਿਵੇਂ ਆਪਣੇ ਦੇਸ਼ ਦੇ ਮੁਖੀ ਬਣਦੇ ਨੇ, ਨੇਤਾ ਬਣਦੇ ਨੇ, ਬਣਦੇ ਤੇ ਭਲਾਈ ਕਰਨ ਵਾਸਤੇ, ਪਰ ਜਦੋਂ ਕੁਰਸੀ ਤੇ ਬੈਠਦੇ ਨੇ ਉਦੋਂ ਸਾਰੇ ਦੇਸ਼ ਦਾ ਬੁਰਾ ਕਰਨ ਲੱਗ ਜਾਂਦੇ ਨੇ। ਦਿੱਤੀ ਤਾਂ ਦਾਤ ਸੀ ਚੰਗੇ ਵਾਸਤੇ, ਪਰ ਬੁਰੇ ਵਾਸਤੇ ਵਰਤਣ ਲੱਗ ਪਏ। ਬੱਚੇ ਨੂੰ ਬਾਈਕ ਮੋਟਰਸਾਈਕਲ ਲੈ ਕੇ ਦਿੱਤਾ ਸੀ ਸਹੂਲਤ ਵਾਸਤੇ, ਉਹ ਇੰਨਾ ਜ਼ਿਆਦਾ ਭਜਾਉਣ ਲੱਗ ਪਿਆ, ਸੱਟ ਲਵਾ ਕੇ ਬੈਠ ਗਿਆ, ਨੁਕਸਾਨ ਕਰਾ ਕੇ ਬੈਠ ਗਿਆ। ਪਾਤਸ਼ਾਹ ਕਹਿੰਦੇ ਇਦਾਂ ਪਰਮਾਤਮਾ ਦਾਤਾਂ ਦਿੰਦਾ ਏ, ਪਰ ਵਰਤਣ ਵਾਲਾ ਉਹਦੀ ਜਦੋਂ ਸਹੀ ਵਰਤੋਂ ਨਹੀਂ ਕਰਦਾ ਫਿਰ ਨੁਕਸਾਨ ਕਰਵਾ ਲੈਂਦਾ, ਵਿਕਾਰਾਂ 'ਚ ਪੈ ਜਾਂਦਾ। ਕੇਤੇ ਲੈ ਲੈ ਮੁੱਕਰ ਪਾਹੇ। ਕਹਿੰਦੇ ਕਈ ਇਹੋ ਜਿਹੇ ਨੇ ਦਾਤਾਂ ਲੈਂਦੇ ਨੇ, ਬਾਅਦ 'ਚ ਮੁੱਕਰ ਜਾਂਦੇ, ਕਹਿੰਦੇ ਰੱਬ ਨੇ ਥੋੜ੍ਹੀ ਦਿੱਤਾ ਕੁਝ, ਇਹ ਤਾਂ ਅਸੀਂ ਆਪਣੀ ਪਰ ਪਾਤਸ਼ਾਹ ਕਹਿੰਦੇ ਇਹੋ ਜਿਹੇ ਵੀ ਬੇਅੰਤ ਲੋਕ ਨੇ ਜਿਹੜੇ ਮੁੱਕਰ ਜਾਂਦੇ ਨੇ। ਆਪਾਂ ਨੂੰ ਲੋੜ ਹੋਵੇ ਨਾ ਦੁਨਿਆਵੀ ਤੌਰ ਤੇ ਕਿਸੇ ਤੋਂ ਆਪਾਂ ਮਦਦ ਮੰਗਦੇ ਹਾਂ, ਭਾਈ ਸਾਡੀ ਮਦਦ ਕਰਿਓ, ਪੈਸੇ ਦਿਓ। ਉਹਨਾਂ ਨੇ ਪੈਸੇ ਦਿੱਤੇ, ਮਦਦ ਕਰਤੀ। ਜਿੱਦਣ ਉਹ ਵਾਪਸ ਲੈਣ ਵਾਸਤੇ ਆਏ ਤੇ ਸਾਨੂੰ ਤੂੰ ਦਿੱਤਾ ਹੀ ਕੁਝ ਨਹੀਂ। ਉਹ ਫਿਰ ਕਹਿੰਦਾ ਤੂੰ ਤਾਂ ਕ੍ਰਿਤਘਾਨ ਹੈ, ਤੇਰੀ ਮਦਦ ਕੀਤੀ ਸੀ ਪਰ ਤੂੰ ਉਹਦਾ ਮੁੱਲ ਨਹੀਂ ਪਾ ਸਕਿਆ। ਪਾਤਸ਼ਾਹ ਕਹਿੰਦੇ ਇਦਾਂ ਹੀ ਦੁਨੀਆ ਤੇ ਬਹੁਤ ਲੋਕ ਨੇ, ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕਹਿੰਦੇ ਬੇਅੰਤ ਦਾਤਾਂ ਵਰਤੀ ਵੀ ਜਾਂਦੇ ਨੇ ਤੇ ਰੱਬ ਤੋਂ ਮੁਨਕਰ ਹੋਏ ਪਏ ਨੇ, ਕੋਈ ਭਜਨ ਬੰਦਗੀ ਨਹੀਂ ਕਰਦੇ, ਕਦੇ ਸ਼ੁਕਰਾਨਾ ਨਹੀਂ ਕਰਦੇ। ਫਿਰ ਪਰਮਾਤਮਾ ਕੀ ਕਰਦਾ ਏ? ਕੇਤਿਆਂ ਦੂਖ ਭੂਖ ਸਦਮਾਰ। ਕਹਿੰਦੇ ਫਿਰ ਜਦੋਂ ਵਿਕਾਰੀ ਹੋ ਗਏ, ਲੈ ਕੇ ਦਾਤਾਂ ਮੁੱਕਰ ਗਏ, ਉਹਨਾਂ ਨੂੰ ਬਿਮਾਰੀ ਲੱਗ ਗਈ, ਉਹਨਾਂ ਨੂੰ ਕੋਈ ਨਾ ਕਿਸੇ ਚੀਜ਼ ਨੇ ਆ ਕੇ ਜਕੜ ਲਿਆ। ਕਹਿੰਦੇ ਫਿਰ ਉਹਨਾਂ ਨੂੰ ਚੇਤਾ ਆਉਂਦਾ ਏ ਪਰਮਾਤਮਾ ਦਾ। ਤੇ ਪਾਤਸ਼ਾਹ ਕਹਿੰਦੇ ਹੇ ਦਾਤਿਆ, ਦੁੱਖ ਆਉਣਾ, ਭੁੱਖ ਆਉਣੀ, ਕਿਸੇ ਚੀਜ਼ ਤੋਂ ਘਾਟਾ ਖਾ ਲੈਣਾ, ਕਹਿੰਦੇ ਇਹ ਸਾਰੀਆਂ ਹੀ ਤੇਰੀਆਂ ਦਾਤਾਂ ਨੇ। ਪਰ ਪਤਾ ਉਦੋਂ ਲੱਗਦਾ ਜਦੋਂ ਤੂੰ ਇਸ ਪਾਸੇ ਲਿਆਉਂਦਾ ਹੈ। ਕੇਤਿਆਂ ਦੂਖ ਭੂਖ ਸਦ, ਕੇਤਿਆਂ ਦੂਖ ਭੂਖ ਸਦ ਮਾਰ, ਏਪੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਏ। ਕਹਿੰਦੇ ਜੇ ਮਾਇਆ ਤੋਂ ਖਲਾਸੀ ਪਾਉਣੀ ਹੈ, ਤ੍ਰਿਸ਼ਨਾ ਤੋਂ ਬਚਣਾ ਚਾਹੁੰਦਾ ਹੈ, ਮੁਕਤੀ ਲੈਣੀ ਹੈ, ਤਾਂ ਫਿਰ ਇੱਕੋ ਹੀ ਕੰਮ ਹੈ, ਉਹ ਹੈ ਪਰਮਾਤਮਾ ਦਾ ਸਿਮਰਨ, ਉਹ ਹੈ ਪਰਮਾਤਮਾ ਦੀ ਬੰਦਗੀ। ਸਵੇਰ ਵੇਲੇ ਉੱਠ, ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਾਨਾ ਕਰ। ਜੇ ਕੋ ਖਾਇ ਕੱਖ ਨ ਪਾਏ, ਉਹ ਜਾਣੇ ਜੇਤਿਆਂ ਮੂੰਹ ਖਾਏ। ਪਾਤਸ਼ਾਹ ਕਹਿੰਦੇ ਜੇ ਕੋਈ ਮਨੁੱਖ ਇਹੋ ਜਿਹਾ ਉੱਠੇ, ਕਵੇ ਮੈਂ ਤੇ ਰੱਬ ਦੀਆਂ ਸਾਰੀਆਂ ਦਾਤਾਂ ਤੁਹਾਨੂੰ ਦੱਸ ਦਵਾਂਗਾ, ਉਹਦੀਆਂ ਬਖਸ਼ਿਸ਼ਾਂ ਬਾਰੇ ਦੱਸ ਦਵਾਂਗਾ, ਕਹਿੰਦੇ ਉਹ ਮਨੁੱਖ ਭੋਲਾ ਹੈ, ਮੂਰਖ ਹੈ। ਉਹਨੂੰ ਫਿਰ ਕਿੰਨੀ ਸ਼ਰਮਿੰਦਗੀ ਝੱਲਣੀ ਪਏਗੀ, ਕਹਿੰਦੇ ਉਹ ਉਹੀ ਜਾਣਦਾ ਹੈ ਜਿਹਨੇ ਇਹ ਗੱਲ ਕਹਿ ਦਿੱਤੀ ਕਿ ਮੈਂ ਰੱਬ ਦੇ ਬਾਰੇ ਦੱਸ ਦਵਾਂਗਾ। ਰੱਬ ਦੇ ਬਾਰੇ ਕੋਈ ਨਹੀਂ ਦੱਸ ਸਕਦਾ, ਰੱਬ ਦੀਆਂ ਦਾਤਾਂ ਨੂੰ ਵਰਤਦਿਆਂ ਉਹਦਾ ਸ਼ੁਕਰਾਨਾ ਕਰ ਸਕਦੇ ਹਾਂ। ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇਈ ਕੇ। ਕਹਿੰਦੇ ਪਰਮਾਤਮਾ ਆਪ ਹੀ ਆਪਣੀਆਂ ਦਾਤਾਂ ਬਾਰੇ ਜਾਣਦਾ ਹੈ ਤੇ ਆਪ ਹੀ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ। ਜਿੱਥੇ ਜਿੱਥੇ ਕਿਸੇ ਨੂੰ ਕੋਈ ਲੋੜ ਹੈ ਉਹ ਬਖਸ਼ਿਸ਼ ਕਰ ਦਿੰਦਾ ਏ। ਕੋਈ ਨਾ ਕੋਈ ਉਪਰਾਲਾ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਤੱਕ ਚੀਜ਼ ਪਹੁੰਚਾ ਦਿੰਦਾ ਏ।
ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਾਤਸ਼ਾਹ ਕਹਿੰਦੇ, ਪਿਆਰਿਓ, ਜਿਨ੍ਹਾਂ ਦੇ ਸਿਰ ਤੇ ਰਹਿਮਤ ਭਰਿਆ ਹੱਥ ਰੱਖ ਦਿੱਤਾ, ਉਹਨਾਂ ਨੂੰ ਉਹ ਬਖਸ਼ਿਸ਼ ਆਪਣੀ ਰਹਿਮਤ ਬਖਸ਼ਦਾ ਹੈ, ਸਿਫਤ ਸਲਾਹ ਦੀ ਦਾਤ ਦਿੰਦਾ ਏ, ਤੇ ਉਹ ਇਨਸਾਨ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਬਣ ਜਾਂਦਾ ਹੈ। ਉਹਦੇ ਦਰ ਤੇ ਆ ਕੇ ਵੱਡੇ ਵੱਡੇ ਰਾਜੇ ਵੀ ਸਿਰ ਝੁਕਾਉਂਦੇ ਨੇ, ਕਿਉਂਕਿ ਪਰਮਾਤਮਾ ਦੇ ਭਗਤ ਤੋਂ ਕੋਈ ਵੀ ਉੱਚਾ ਨਹੀਂ, ਪਰਮਾਤਮਾ ਦੀ ਬੰਦਗੀ ਸਭ ਤੋਂ ਉੱਚੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ, ਘਰ ਪਰਿਵਾਰ 'ਚ ਰਹਿੰਦੇ ਹੋਏ ਉਹਦੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ, ਆਪਣੀ ਡਿਊਟੀ ਜੌਬ ਕਰਦੇ ਹੋਏ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰੀਏ, ਤੇ ਇਹਦੇ ਵਿੱਚ ਹੀ ਸਭ ਤੋਂ ਵੱਡੀ ਬਖਸ਼ਿਸ਼ ਹੈ, ਰਹਿਮਤ ਹੈ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਸ਼ੁਕਰਾਨਾ ਕਰਾਂਗੇ ਤੇ ਡਿਊਟੀ ਵੀ ਹੱਸ ਕੇ ਹੋਵੇਗੀ ਤੇ ਬਖਸ਼ਿਸ਼ਾਂ ਵੀ ਉਹਦੀਆਂ ਮਿਲਦੀਆਂ ਜਾਣਗੀਆਂ। ਸੋ ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।